ਤੈਨੂੰ ਗੁਲਾਬੋ ਸੂਟ ਪਾਉਣ ਨੂੰ ਕੀ ਹੋ ਗਿਆ ਸੀ ਅੱਜ? ਹੈਂ? ਮਿਸਤਰੀ ਕਹਿਣਗੇ ਆ ਗਏ ਕੈਮਰਾਮੈਨ ਸੋਨੂੰ। ਮੈਨੂੰ ਤਾਂ ਸੜਕ ਤੋਂ ਵੇਖ ਕੇ ਸ਼ਰਮ ਆਉਣ ਲੱਗ ਜਾਂਦੀ ਹੁੰਦੀ। ਉਹ ਲੈਂਟਰ ਪੈ ਗਿਆ। ਹੈਂ? ਕੀ? ਲੋ ਜੀ, ਸਕੂਲ ਤੋਂ ਆ ਕੇ ਆਪਾਂ ਸਿੱਧਾ ਆ ਗਏ ਇੱਧਰ। ਤੇ ਦੀਦੀ ਚੈੱਕ ਕਰਨ ਆਈ ਹੈ, ਨਹੀਂ ਤੇ ਮਿਸਤਰੀ ਕੰਮ ਨਹੀਂ ਕਰਦੇ ਜਿੰਨੀ ਦੇਰ ਤੱਕ ਦੀਦੀ ਚੈੱਕ ਨਹੀਂ ਕਰਦੀ ਹੈਗੀ। ਉਹਨੇ ਭੱਜ ਲੈਣਾ ਉਧਰ ਜਿਹਨੂੰ ਕਹਿ ਕੇ ਆਈ। ਲੈ।
ਨਾ ਧਿਆਨ ਰੱਖੀ ਮਾੜਾ ਜਿਹਾ ਉਹਦਾ।
ਲਿੰਟਰ ਪੈ ਚੱਲਾ ਵਾ, ਪਾ ਦੇਣਗੇ ਅੱਜ।
ਦੇਖੋ ਹੁਣ।
ਉਹ ਤਾਂ ਮੌਸਮ ਵੀ ਖਰਾਬ ਹੋ ਗਿਆ।
ਉਹਦਾ ਤੇਰੀ ਕੰਧ 'ਚ ਮੋਰੀ ਹੋ ਰਹੀ ਹੈ।
ਹੈਂ?
ਤੇ ਕੰਧ 'ਚ ਮੋਰੀ ਹੋ ਰਹੀ ਹੈ।
ਕਰ ਦੋ, ਕਰ ਦੋ ਕਾ। ਵੇਖਿਓ ਕਿਤੇ ਮੇਰਾ ਕਮਰਾ ਨਾ ਲਾ ਦਿਓ, ਕਿਤੇ ਮੇਰਾ ਨਾ ਕਮਰਾ ਭੰਨ ਦਿਓ ਉਧਰੋਂ। ਦੀਦੀ, ਐ ਲੱਗ ਰਿਹਾ ਸੀ ਛੱਤ ਹੀ ਹੈ ਹਨਾ। ਫਤਿਹ ਆਪਣੇ ਕਮਰੇ 'ਚ ਮੋਰਾ ਕੱਢ ਰਹੇ ਨੇ। ਉਹ ਦੇਖ ਲਓ। ਅੱਜ ਅਮਨ ਹੋਰੀ ਏਡੀ ਛੇਤੀ ਚਲੇ ਗਏ। ਲੋ ਜੀ, ਟਾਈਮ 4 ਵੱਜ ਚੁੱਕੇ ਨੇ ਔਰ ਮੈਂ ਬਣਾਵਾਂ ਚਾਹ ਆਪਣੇ ਵਾਸਤੇ ਸਕੂਲ ਤੋਂ ਆ ਕੇ। ਤੇ ਮੈਂ 10-15 ਮਿੰਟ ਪੈ ਗਈ ਸੀਗੀ ਐਵੇਂ, ਬਸ ਫੋਨ ਫਾਨ ਜਿਹਾ ਦੇਖ ਲਿਆ ਤੇ ਸੁੱਤੀ ਤਾਂ ਮੈਂ ਹੈ ਨਹੀਂ। ਤੇ ਹੁਣ ਦੀਦੀ ਕਹਿ ਰਹੇ ਕਿ ਚਲ ਆਪਾਂ ਉੱਠ ਕੇ ਕੰਮ ਕਰ ਲਈਏ ਤੇ ਆਪਾਂ ਦੇਖਦੇ ਆ ਕੰਮ ਕਾਰ ਕਰਦੇ ਆ। ਪਰ ਪਹਿਲਾਂ ਮੈਂ ਉਸ ਤੋਂ ਪਹਿਲਾਂ ਚਾਹ ਪੀਣੀ ਹੈ, ਕਿਉਂਕਿ ਮੇਰਾ ਚਾਹ ਪੀਣ ਦਾ ਬਹੁਤ ਜ਼ਿਆਦਾ ਜੀ ਕਰਨ ਦਿਆ ਹੈ। ਮੈਂ ਇਹਨਾਂ ਨੂੰ ਕਿਸੇ ਨੂੰ ਪੁੱਛਣਾ ਵੀ ਇਹਨਾਂ ਨੇ ਪੀਣੀ ਤਾਂ ਨਹੀਂ ਹੈਗੀ, ਕਿਉਂਕਿ ਮੈਂ ਆਪਣੀ ਫਿੱਕੀ ਚਾਹ ਪੀਣੀ ਆ। ਹਾਂਜੀ, ਆਹ ਕਰ ਦੇ। ਚਾਹ ਤਾਂ ਨਹੀਂ ਪੀਣੀ ਸਾਨੂੰ? ਮਿਸਤਰੀਆਂ ਨੂੰ ਚਾਹ, ਨਾਲੇ ਉਦੋਂ ਤੂੰ ਕਹਿੰਦੀ, ਮੈਂ ਫਤਿਹ ਨੂੰ ਕਿਹਾ ਮੈਂ ਆਉਣੀ ਆ, ਮੈਂ ਚਾਹ ਧਰ ਕੇ ਬੈਠੀ ਆ। ਹੋਰ ਉਹ ਚ ਪਾਓ ਫਿਰ, ਵੱਡੇ ਫਰਾਈ ਪੈਨ ਚ ਪਾਣੀ। ਲੋ ਜੀ, ਇੱਕ ਪਾਸੇ ਹੋਈ। ਅੱਜ ਫਿਰ ਹੱਥ ਤੇ ਦੇਖ ਲੈ ਕਿਹੜੇ ਬੰਦੇ ਤੇ ਲੱਗੇ ਹੋਏ ਨੇ। ਸੋਨੂੰ, ਗੈਸ ਤੂੰ ਪਹਿਲਾਂ ਚਲਾ ਗਈ ਤੇ ਚਾਹ ਪਾਣੀ ਤੇ ਲੈਣ ਗਈ। ਆ ਖਤਮ ਹੋ ਗਿਆ। ਚੱਕੋ ਜੀ, ਇਹ ਵਾਲਾ ਨਾ ਮੇਰੇ ਵਾਲਾ ਗੈਸ ਆ ਖੰਨੇ। ਹੁਣ ਅਸੀਂ ਦੋ ਗੈਸ ਕੱਢ ਲਏ ਮਿਸਤਰੀਆਂ ਕਰਕੇ ਵੀ ਇੱਕ ਪਾਸੇ ਕਿਸੇ ਵੇਲੇ ਚਾਹ ਚੁ ਧਰੀ ਹੁੰਦੀ ਹੈ, ਇੱਕ ਪਾਸੇ ਰੋਟੀ ਪਾਣੀ ਹੋ ਜਾਂਦਾ ਆ। ਕਿਵੇਂ? ਕਿ ਨਹੀਂ, ਨਹੀਂ, ਤੇਰੀ ਨਹੀਂ ਬਣਾ ਰਹੀ ਮੈਂ। ਕਿਤੇ ਸਾਨੂੰ ਅੰਦਰ ਦਮਨ, ਬਾਹਰ ਆ। ਕਿਹਾ ਵੀ ਨਾਨੀ ਕੋਲੋਂ ਜੂੜਾ ਕਰਾਵੇ ਤੇ ਫਤਿਹ ਸਿੰਘ ਜੀ ਫੇਰ ਉਹਨੂੰ ਲੱਗਿਆ ਵੀ ਮੰਮਾ ਦੇ ਨਾਨੀ ਤਾਂ ਦਾਦੀਆਂ ਨੂੰ ਆਂਦੇ ਬੈਠ ਕੇ ਜੂੜਾ ਜੜਾ ਕਰਦੇ ਨੇ, ਕਰਾਂਦੇ ਨਹੀਂ ਹੈਗੇ ਇਹ ਕਿਤੇ, ਏਡੇ ਉਹ ਨੇ ਨਾ। ਮੈਂ ਪਹਿਲਾਂ ਕੰਘੀ ਤੇਲ ਫੜਾ ਕੇ ਆਵਾਂ ਉੱਧਰ, ਫੇਰ ਜੂੜਾ ਹੋਣਾ, ਨਹੀਂ ਤੇ ਇਹਨਾਂ ਨੇ ਕਰਵਾਉਣਾ ਨਹੀਂ ਹੈਗਾ। ਫਤਿਹ ਤਾਂ ਵੈਸੇ ਹੀ ਮਿਸਤਰੀਆਂ ਦੇ ਆਹਰੇ ਲੱਗਿਆ ਰਹਿੰਦਾ ਆ। ਦਮਨ, ਉਹ ਦਮੂ, ਦਮੂ ਜਾਣ ਕੇ ਸੌਂ ਗਈ ਬੇਟਾਈਮੀ, ਆ ਕੋਈ ਟਾਈਮ ਹੈ ਸੌਣ ਦਾ? ਚੱਲ ਖੜੀ ਹੋ। ਸਾਡੇ ਨਾ ਅੱਜ ਜਿਹੜਾ ਆਹ ਵਾਲਾ ਜਿਹੜਾ ਨੀਚੇ ਲੈਂਟਰ ਪੈਣਾ ਸੀ, ਉਹਦਾ ਜਾਲ ਵੱਜਿਆ, ਉਧਰ ਵੀ ਬੱਦਲ ਬਣਿਆ ਹੋਇਆ ਤੇ ਉਹ ਸਾਡੇ ਬੁਟੀਕ ਦਾ ਲੈਂਟਰ ਪਿਆ ਸੀ, ਉਧਰ ਵੀ ਬੱਦਲ ਬਣਿਆ ਹੋਇਆ ਸੀ। ਸਾਡੇ ਘਰ ਦਾ ਲੈਂਟਰ ਪਿਆ ਸੀ, ਉਧਰ ਵੀ ਮੀਂਹ ਪਿਆ ਸੀ। ਤੇ ਹੁਣ ਪਤਾ ਨਹੀਂ ਏਦਾਂ ਵੈਸੇ ਕਾਹਤੋਂ ਹੁੰਦਾ ਸਾਨੂੰ, ਹਰ ਵਾਰ ਜਿੰਨੀ ਵਾਰੀ ਲੈਂਟਰ ਪੈਂਦਾ ਉਦੋਂ ਹੀ ਮੀਂਹ ਪੈਂਦਾ ਹੀ ਪੈਂਦਾ ਆ।
ਮੁੰਡਾ ਕਹਿੰਦਾ, ਉਹ ਨਾਲ ਜਿਹੜਾ ਕਹਿੰਦਾ ਰੱਬ ਸਾਡੇ ਤੇ ਖੁਸ਼ ਹੈ। ਮੈਂ ਖੁਸ਼ ਕਾਹਨੂੰ ਰੱਬ ਸਾਡੇ ਤੇ?
ਹਾਂ, ਰੱਬ ਸਾਡੇ ਤੇ ਖੁਸ਼ ਹੈ, ਤਾਂ ਹੀ ਤਾਂ ਵਾਹਿਗੁਰੂ ਨੇ ਇੰਨਾ ਸੁੱਖ ਦਿੱਤਾ ਹੋਇਆ ਹਨਾ। ਤੇ ਸੱਚ ਹਾਂ, ਦੀਦੀ ਹੁਣੀ ਪੁੱਛ ਰਹੇ, ਕਹਿੰਦੇ ਗਗਨ ਤੇਰੇ ਕਮੈਂਟ ਬੰਦ ਨੇ ਕਿ ਤੂੰ ਬੰਦ ਕੀਤੇ ਹੋਏ ਨੇ? ਤੇ ਮੈਂ ਔਨ ਉਹਨਾਂ ਨੂੰ ਕਰਦੀ ਆ ਤੇ ਉਹ ਬਾਰ-ਬਾਰ ਬੰਦ ਹੋਈ ਜਾਂਦੇ ਨੇ, ਫਿਰ ਮੈਂ ਬੰਦ ਹੀ ਕਰ ਦਿੰਦੀ ਆ ਕਿ ਮੈਨੂੰ ਬਾਰ-ਬਾਰ ਉਹ ਔਨ ਕਰਨੇ ਪੈਂਦੇ ਨੇ। ਹੋਰ ਇਦਾਂ ਦਾ ਕੋਈ ਚੱਕਰ ਨਹੀਂ, ਅਸੀਂ ਕਿਹੜਾ ਕਿਹੜਾ ਕੁਝ ਉਹ ਦਿਖਾਉਂਦੇ ਆ ਹਨਾ ਕਿ ਜਿਹੜੇ ਆਪਾਂ ਨੂੰ ਕਮੈਂਟ ਬੰਦ ਕਰਨੇ ਪੈਣਗੇ। ਉਹ ਮੈਂ ਬਾਰ-ਬਾਰ ਬਾਰ-ਬਾਰ ਔਨ ਕਰਦੀ ਸੀ ਤੇ ਉਹ ਬਾਰ-ਬਾਰ ਬੰਦ ਹੋਈ ਜਾਂਦੇ ਸੀ। ਸੋ ਫਿਰ ਮੈਂ, ਤੁਹਾਨੂੰ ਪਤਾ ਮੈਨੂੰ ਗੁੱਸਾ ਬਹੁਤ ਛੇਤੀ ਆ ਜਾਂਦਾ, ਤੇ ਮੈਂ ਗੁੱਸੇ 'ਚ ਆ ਕੇ ਨਾ ਉਹ ਕਮੈਂਟ ਫਿਰ ਮੈਂ ਬੰਦ ਹੀ ਕਰ ਦਿੱਤੇ। ਤੇ ਇੱਧਰ ਚਾਹ 'ਚ ਆਪਣੀ 'ਚ ਪੈ ਗਈ ਪੱਤੀ ਘੱਟ ਥੋੜੀ ਜਿਹੀ, ਆਪਾਂ ਇਹਦੇ ਪੱਤੀ ਤੇਜ਼ ਕਰੀਏ। ਹਾਂਜੀ,
ਰੇਤੋ ਰੇਤਾ ਸਿਰ ਹੋਇਆ
ਇੱਧਰ ਫਤਿਹ ਸਿੰਘ ਜੀ ਲੱਗਿਆ ਹੋਇਆ ਏ। ਫਤਿਹ ਆਪਣੇ ਸਿਰ 'ਚ ਦੁਨੀਆ ਭਰ ਦੀ ਰੇਤ ਪਵਾਉਂਦਾ, ਚਾਹੇ ਧੋ ਵੀ ਦੋ। ਜੇ ਉਦਣ ਸਿਰ ਧੋਤਾ 2-3 ਦਿਨ ਹੋਏ ਨੇ ਤੇ ਫਤਿਹ ਨੇ ਫੇਰ ਇੰਨੀ ਰੇਤਾ ਪਵਾ ਲਈ ਸਿਰ 'ਚ। ਜਿੰਨਾ ਚਿਰ ਮੈਨੂੰ ਲੱਗਦਾ ਮਿਸਤਰੀ ਲੱਗੇ ਨੇ ਨਾ, ਫਤਿਹ ਨੇ ਤੇ ਆਪਣਾ ਸਿਰ ਚੰਗੀ ਤਰ੍ਹਾਂ ਰੇਤੇ ਦਾ ਭਰ ਲੈਣਾ। ਪੱਖਾ ਬੰਦ ਕਰ ਯਾਰ, ਮੈਂ ਆਉਣ ਹੀ ਲੱਗੀ ਹਾਂ। ਬਾਹਰ ਇੰਨੀ ਸੋਹਣੀ ਠੰਡੀ ਠੰਡੀ ਹਵਾ ਚੱਲਣ ਦੀ ਨਾ, ਐਂ ਜੀ ਕਰਦਾ ਆਰਾਮ ਨਾਲ ਬਹਿ ਜਾ ਇੱਕ ਕੱਪ ਚਾਹ ਦਾ ਲੈ ਕੇ ਤੇ ਅਰਮਾਨ ਨਾਲ ਬਹਿ ਕੇ ਤੇ ਚਾਹ ਪੀਵੇ। ਤੇ ਅੱਜ ਰਾਤੀ ਮੈਨੂੰ ਐਂ ਲੱਗਦਾ ਸਾਡੇ ਘਰ ਦੇ ਸਲਾਹਾਂ ਕਰਨ ਦੇ ਨੇ ਚਿੱਲੀ ਪਨੀਰ ਬਣਾਉਣ ਦੀਆਂ। ਤੇ ਲਓ ਜੀ, ਇੱਧਰ ਆਪਣੀ ਚਾਹ ਵਧੀਆ ਹੋ ਗਈ ਗਾੜੀ ਗਾੜੀ ਜੀ, ਤੇ ਮੈਂ ਆਪਣੀ ਚਾਹ ਕੱਢ ਲਾਂ ਤੇ ਦੀਦੀ ਨੂੰ ਦਵਾਂ ਚਾਹ। ਦੀਦੀ ਨੂੰ ਐ ਹੋਣ ਦਿਆ ਸੀ ਕਿ ਪੱਤੀ ਘੱਟ ਪੈ ਗਈ। ਪੱਤੀ ਸੱਚ ਮੈਂ ਹੀ ਘੱਟ ਪਾਈ ਸੀਗੀ ਆਪਣੇ ਕਰਕੇ। ਪਹਿਲਾਂ ਮੈਂ ਆਪਣੀ ਚਾਹ ਕੱਢ ਲਵਾਂ ਤੇ ਫੇਰ ਮੈਂ ਦੀਦੀ ਦੀ ਚਾਹ 'ਚ ਪਾਉਂਦੀ ਆ ਮਿੱਠਾ। ਆਪਣੀ ਚਾਹ ਮੈਂ ਸ਼ੱਕਰ ਵਾਲੀ ਕੱਢੀ ਆ। ਚਾਹ ਬਣਾ ਲਈ ਤੇ ਨੀਤ ਸਾਨੂੰ ਕਹਿੰਦਾ ਵੀ ਆ ਚਾਹ ਦੇ ਨਾਲ ਅੰਬ ਖਾ ਲਓ, ਤੇ ਅੰਬ ਵੀ ਆਹ ਵਾਲਾ ਦੇ ਰਿਹਾ। ਵਾਹ ਵੇ ਮੁੰਡਿਆ, ਵਾਹ ਵੇ ਤੇਰੇ।
ਜੈ ਤੁਸੀਂ ਹੋਏ ਤੁਹਾਡੇ।
ਨੀਤ ਸੱਚ ਮੈਨੂੰ ਦਿਖਾ ਸਹੀ, ਮੈਂ ਪਤਲਾ ਹੋ ਗਿਆ, ਸਾਰੇ ਮੈਨੂੰ ਦੱਸਣ ਤਾਂ ਸਹੀ। ਹੈ ਨੀਤ? ਐਦਾਂ ਦੇਖਦਾ ਨਹੀਂ ਵੀਰਾ। ਨੀਤ ਕਹਿੰਦਾ ਮੈਂ ਪਹਿਲਾਂ ਅੰਬ ਖਾ ਲਾਂ, ਫਿਰ ਮੈਂ ਤੁਹਾਨੂੰ ਦਿਖਾਣਾ ਵਾ, ਪਰ ਇੰਨੀ ਵੇਟ ਨਹੀਂ ਹੋਣੀ ਹੈਗੀ। ਨੀਤ ਮੈਨੂੰ ਪਹਿਲਾਂ ਦਿਖਾ ਮੇਰੀ ਜਾਨ, ਨਿੱਕੜੀ ਜੀ ਬੁਗੜੀ ਲੈ ਫੜ।
ਯਾਰ ਮੈਂ ਫਿਰ ਤੁਸੀਂ ਕਹੋਗੇ ਛੇਤੀ ਵਗ ਜਾ।
ਨਹੀਂ ਨਹੀਂ, ਛੇਤੀ ਵਗ ਜੀ, ਮੈਂ 2 ਮਿੰਟ ਹੀ ਬਸ।
ਜੇ ਮੀਂਹ ਪੈ ਗਿਆ?
ਨਹੀਂ ਪੈਂਦਾ ਮੀਂਹ। ਲਓ ਦੱਸਿਓ ਮੈਨੂੰ ਕਿ ਮੈਂ ਪਤਲੀ ਹੋਈ ਆ ਕਿ ਨਹੀਂ ਹੋਈ। ਨੀਤ ਤੂੰ ਦੱਸ ਪਹਿਲਾਂ ਮੇਰਾ ਪੁੱਤ, ਝੂਠ ਨਾ ਬੋਲੀ ਮੇਰਾ ਪੁੱਤ ਬਣ ਕੇ।
ਨਾ।
ਨੀਤ ਨਾ ਹਮੇਸ਼ਾ
ਤੇ ਫਿਰ ਮੈਂ ਝੂਠ ਥੋੜੀ ਬੋਲਿਆ, ਹੁਣ ਤੁਸੀਂ ਆ ਕੇ ਝੂਠ ਨਾ ਬੋਲੀ।
ਨੀਤ ਨਾ ਬਹੁਤ ਮੇਰੇ ਨਾਲ ਉਹ ਕਰਦਾ ਸੱਚੀ। ਨੀਤ, ਅੱਜ ਮੈਂ ਸੱਚੀ ਤੇਰੇ ਨਾਲ ਨਾ ਦਿਲ ਤੋਂ ਨਾਰਾਜ਼ ਆ।
ਮੈਂ ਕਹਿੰਦਾ ਵੀ ਹਾਂ, ਫਿਰ ਤੁਸੀਂ
ਤੂੰ ਮੇਰਾ ਦਿਲ ਤੋੜਤਾ, ਤੂੰ ਮੇਰਾ ਦਿਲ ਤੋੜਤਾ, ਸੱਚੀ ਕਹਿ ਰਹੀ ਹਾਂ। ਇਹ ਨਾ ਬਹੁਤ ਉਹ ਹੈ ਸੱਚੀ, ਕੀ ਇਹਨੂੰ ਮੈਂ ਕਹਾਂ ਹੁਣ। ਚਲੋ ਛੱਡੋ, ਆਪਾਂ ਆਪਣੀ ਚਾਹ ਪੀਂਦੇ ਹਾਂ। ਦੁਨੀਆਦਾਰੀ ਦੀ ਕਹਿੰਦੇ ਟੈਨਸ਼ਨ ਨਹੀਂ ਲੈਣੀ, ਜੇ ਅਸੀਂ ਲੋਕਾਂ ਦੀ ਪਰਵਾਹ ਕਰਨ ਲੱਗ ਗਏ ਬਸ ਫੇਰ ਤਾਂ ਆਪਣਾ ਸਰ ਗਿਆ।
ਹੈਂ? ਸੱਚ ਨਹੀਂ ਦੱਸਿਆ ਹੈਗਾ। ਇਹ ਹੁੰਦੇ ਆ ਜੈਲਸ, ਮਤਲਬ ਇਹਨਾਂ ਦੇ ਅੰਦਰ ਕਿਸੇ ਨੂੰ ਮੋਟੀਵੇਟ ਕਰਨ ਵਾਲਾ ਜਿਹੜਾ ਕੀੜਾ ਹੈਗਾ ਉਹ ਹੈ ਨਹੀਂ। ਲਓ ਜੀ, ਇੱਧਰ ਮੈਡਮ ਜੀ ਦੀ ਚਾਹ ਬਣਾਈ ਹੈ, ਪਰ ਉਹਦਾ ਐ ਨਹੀਂ ਪਤਾ ਕਹੂਗੀ ਮੈਨੂੰ ਚਾਹ ਵਧੀਆ ਨਹੀਂ ਲੱਗੀ, ਪਰ ਆਪਣਾ ਫਰਜ਼ ਸੀਗਾ ਬਣਾ ਕੇ ਦੇਣੀ, ਸੋ ਆਪਾਂ ਨੇ ਬਣਾਤੀ। ਇੱਕ ਗਲਾਸ ਹੋਰ ਪੀਣੀ ਆ। ਮੰਮੀ ਹੋਰਾਂ ਨੇ ਚਾਹ ਪੀ ਲਈ ਸਾਰੇ ਜਣਿਆਂ ਨੇ ਤੇ ਅਮਨ ਹੋਰੀ ਗਏ ਹੋਏ ਆ ਸੁਨਾਮ, ਤੁਹਾਨੂੰ ਦੱਸਿਆ। ਸੱਚ ਮੇਰੀ ਗੱਲ ਵਿੱਚ ਰਹਿ ਗਈ। ਹਾਂ ਸੱਚ, ਫੋਨ ਆਇਆ ਸੀਗਾ, ਕਹਿੰਦੇ ਚਿੱਲੀ ਪਨੀਰ ਬਣਾਉਣਾ ਸੀ, ਬਟ ਮੈਂ, ਹਾਂਜੀ, ये क्या हो रहा है?
ਹਾਂ, ਤੁਹਾਨੂੰ ਕੀ ਹੋਇਆ ਸੀ ਵਲੌਗ ਬਣਾਉਂਦੇ ਬਣਾਉਂਦੇ?
देसी काम चल रहा है।
ਤੁਹਾਨੂੰ ਕੀ ਹੋਇਆ ਸੀ ਵਲੌਗ ਬਣਾਉਂਦੇ ਬਣਾਉਂਦੇ?
ਮੈਨੂੰ ਤੇਰੇ ਤੇ ਗੁੱਸਾ ਚੜਿਆ ਸੀ।
ਇੰਨੀ ਪੱਖਾ ਬੰਦ ਕਰ।
ਕਿਹੜਾ ਪੱਖਾ? ਕੋਈ ਨਹੀਂ, ਮੈਂ ਕਰਦੀ ਹਾਂ। ਇਹਨਾਂ ਨੂੰ ਕਿਹਾ ਬੱਚਿਆਂ ਨੂੰ, ਜਿਹੜੀਆਂ ਬੁੱਕਸ ਇੱਥੋਂ ਨਹੀਂ ਚਾਹੀਦੀਆਂ ਨਾ, ਉਹ ਆਪਣੀਆਂ ਅੱਗੇ ਰੱਖ ਦੋ ਕਾ। ਇੱਧਰ ਵਿਚਾਰੀ ਦੀਦੀ ਸਫਾਈ ਕਰਨ ਲੱਗੀ ਹੋਈ ਹੈ ਅੱਜ। ਤੇਰੇ ਨਾਲ ਧੋਖਾ ਕਰਦੇ ਆ, ਆਪ ਤੇ ਰੋਜ਼ ਗੱਡੀ ਤੇ ਤੁਰੇ ਰਹਿੰਦੇ, ਤੇਰੇ ਬੁਲਟ 'ਚ ਤੇਲ ਨਹੀਂ ਹੁੰਦਾ। ਜਾ ਕੀ ਹੈ, ਤੇਰੀ ਕੋਈ ਇੱਜ਼ਤ ਨਹੀਂ, ਤੇਰੀ ਕੋਈ ਇੱਜ਼ਤ ਨਹੀਂ ਘਰੇ, ਹਨਾ ਫਤਿਹ?
ਓਏ ਸਕੂਟਰੀ ਤੇਲ ਨਹੀਂ ਹੈਗਾ ਮੈਂ ਕਿਹਾ। ਸਕੂਟਰੀ ਤੇਲ ਨਹੀਂ ਹੈਗਾ।
ਸਿੱਧੀ ਜੀ ਗੱਲ, ਤੇਰੀ ਕੋਈ ਇੱਜ਼ਤ ਨਹੀਂ ਹੈਗੀ ਘਰੇ।
ਸਕੂਟਰੀ ਤੇਲ ਨਹੀਂ ਹੈਗਾ।
ਹੁਣ ਤੈਨੂੰ ਗੱਲ ਨਹੀਂ ਆਉਂਦੀ, ਮੈਂ ਸੱਚੀ ਗਈ ਇਹ ਗੱਲ।
ਕਿੱਥੇ?
ਬਾਏ ਬਾਏ, ਧਿਆਨ ਨਾਲ ਜਾਈ। ਜਾਣ ਕੇ ਦੁਕ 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 ਕਰਕੇ ਜਾਓ। ਹਾਂ, ਹੋ ਗਈਆਂ ਸਫਾਈਆਂ। ਲੇਬਰ ਚਾਹ ਪੀਣ ਲੱਗ ਗਈ ਬੜੀ ਛੇਤੀ ਆ ਕੇ। ਆ ਵਾਸ਼ਿੰਗ ਮਸ਼ੀਨ ਪਾਈ ਤੇ ਦਮਨ ਵਾਸ਼ਿੰਗ ਨਹੀਂ, ਤੂੰ ਮਰੇਂਗੀ ਤੇ ਜਾ ਕੇ। ਓ ਬੱਲੇ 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 ਬੱਲੇ, ਫਤਿਹ ਕਲੋਲੀ ਹੋ ਗਈ।
ਸੌ ਲੱਗੇ।
ਫਤਿਹ, ਫਤਿਹ, ਸੋਨੂ, ਤੇਰੀ ਕੁੜੀ ਦੀ ਯਾਦਦਾਸ਼ਤ ਚਲੀ ਗਈ।
ਤੇਰਾ ਤੇ ਮੈਨੂੰ ਲੱਗਦਾ ਦਿਮਾਗ 'ਚ ਫਰਕ ਪੈ ਗਿਆ ਤੇਰੇ 'ਚ, ਹਨਾ? ਪੈ ਜਾਵੇ ਕੋਈ ਸਾਹਮਣੇ ਪਈ ਚੀਜ਼ ਕਈ ਵਾਰੀ ਲੱਭਦੀ ਨਹੀਂ ਨਾ, ਮੈਨੂੰ ਵਾਸ਼ਿੰਗ ਮਸ਼ੀਨ
ਮੈਂ ਕਿਹਾ ਕਿਤੇ ਜਾਣ ਕੇ ਕਰਨ ਦਈ ਏ।
ਕਰ ਲੈਂਦੇ ਦਮਨ।
ਆਹ ਵੇਖੋ, ਦਮੂ ਨਾ ਹੇਅਰ ਸਟਾਈਲ ਬਣਵਾਉਣ ਲੱਗੀ। ਤੁਹਾਡੇ ਮਿਸਤਰੀ ਨਾਲ ਰੱਬ ਨੂੰ ਵੈਰ ਨਹੀਂ ਹੈਗਾ, ਤੁਹਾਡੇ ਨਾਲ ਮਿਸਤਰੀ ਬਹੁਤ, ਮਿਸਤਰੀ ਕਹਿੰਦੀ ਰੱਬ ਬਹੁਤ ਜ਼ਿਆਦਾ ਖੁਸ਼ ਹੈ।
ਸਾਡੇ ਮਿਸਤਰੀ ਦਾ, ਸਾਡਾ ਮਿਸਤਰੀ
ਬੋਲੀ ਜਾਂਦੀ, ਬੋਲੀ ਜਾਂਦੀ। ਰੱਬ ਬਹੁਤ ਜ਼ਿਆਦਾ ਖੁਸ਼ ਹੈ ਵੀ ਸੋਨੂ ਹੁਰੀ ਘਰ ਬਣਾਉਣ ਡਏ ਨੇ। ਆਹ ਕੋਰੀਅਰ ਕਿਹਨਾਂ ਦੇ ਪੈਕ ਕਰਕੇ ਰੱਖੇ, ਨਹੀਂ ਭੇਜੇ ਨਹੀਂ?
ਕੋਰੀਅਰ ਅੱਜ ਗਏ ਨਹੀਂ ਹੈਗੇ ਕਿਸੇ ਦੇ, ਕੋਈ ਚੱਕਰ ਪੈ ਗਿਆ ਉੱਥੇ।
ਉਹ ਅੱਛਾ ਜੀ, ਉਹ ਵੀ DHL ਵੀ ਕਹਿੰਦੇ ਬੰਦ ਹੈ। ਹੋ ਹੋ ਹੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੋਨੂ, ਇੱਥੇ ਮਾਰ ਜਿੱਥੇ ਅੰਬਾਂ ਦੇ ਦਾ ਉਹ ਹੈ।
ਵਾਈਪਰ ਤੇ ਪੋਚਾ ਲਿਆ ਚੜਾ ਦੇ, ਵਾਈਪਰ ਤੇ ਪੋਚਾ ਲਿਆ ਚੜਾ ਦੇ।
ਹੈਂ ਦੀਦੀ, ਉਹਦੇ ਚ ਬਹੁਤ ਰੇਤਾ ਏ ਤੇ ਵਾਲ ਆਹੀ।
ਨਹੀਂ,
ਹਾਂ, ਮੈਂ ਤਾਂ ਹੀ ਤੇ ਆਹ ਲਾ ਲਿਆ ਸੀਗਾ ਹੁਣ।
ਇੱਕ ਹੋਰ ਆ, ਮੰਮੀ ਲਾ ਰਹੀ ਸੀ ਸਵੇਰੇ।
ਇਹ ਵੀ ਕਿਸੇ ਨੇ ਰੇਤੇ ਚ ਮਾਰ ਛੱਡਿਆ ਸੀ।
ਬੰਦ ਕਰਕੇ ਲੈ ਆਉਂਦਾ ਕਿਹੜਾ ਉੱਧਰੋਂ ਕੱਢ ਕੇ ਲੈ ਕੇ ਪੱਖਾ ਬੰਦ ਕਰਕੇ ਲੈ ਆਉਂਦਾ ਇੱਕਦਮ।
ਫਤਿਹ, ਨਹਾ ਲਿਆ? ਨਹਾ ਲਿਆ ਪੁੱਤ? ਉਹ ਗਾਇਸ, ਬਾਹਰੇ ਬਾਰਿਸ਼ ਦੇਖੋ ਇੱਕਦਮ ਬਹੁਤ ਹੀ ਜ਼ਿਆਦਾ ਤੇਜ਼ ਆ ਗਈ ਹੈ। ਫਤਿਹ ਨਹਾਤਾ ਸੀਗਾ ਕਿ ਮੈਂ ਨਹਾਉਂਗਾ, ਆਹ ਨਹਾ ਕੇ ਖੇਡੂੰਗਾ, ਤੇ ਬਹੁਤ ਤੇਜ਼ ਮੀਂਹ ਆ ਗਿਆ। ਦਮੂ, ਤੇਰਾ ਨਹਾਣਾ ਕੈਂਸਲ। ਚਲੋ ਫਿਰ ਤੁਸੀਂ ਕੱਪੜੇ ਪਾ ਲਓ ਹੁਣ। ਫਤਿਹ, ਤੁਸੀਂ ਕੱਪੜੇ ਪਾ ਲਓ ਹੁਣ। ਫਤਿਹ, ਪੱਗ ਚੱਕੋ, ਇਹਨੂੰ ਮੱਥੇ ਨਾਲ ਲਾਓ।
ਨਾ ਪੁੱਤ, ਉੱਥੇ ਰੱਖ ਦੋ, ਟੇਬਲ ਤੇ ਨਹੀਂ, ਸੋਫੇ ਤੇ ਰੱਖ ਦੋ। ਹਾਂ ਚਲੋ, ਬੰਨ੍ਹ ਲਓ ਫਟਾਫਟ, ਪੱਗ ਬੰਨ੍ਹ ਲਓ। ਉਹ ਪਏ ਕੱਪੜੇ ਤੁਹਾਡੇ, ਉਹ ਨਿੱਕਰ ਪਾ ਲਓ ਤੇ ਆਹ ਵਾਲੀ, ਆਹ ਨਿੱਕਰ ਪਾ ਲਓ, ਆਹ ਨਾਲ ਟੀ-ਸ਼ਰਟ ਪਾ ਲਓ, ਠੀਕ ਹੈ? ਨਹੀਂ ਨਹੀਂ, ਪਜਾਮਾ ਰਹਿਣ ਦੇ, ਕੱਪੜੇ ਤੇ ਪਾ ਲਾ। ਤੂੰ ਕਿੱਦਾਂ ਬਣਾਏਗਾ? ਹੈਂ?
ਗਾਇਸ, ਮੇਰੇ ਕੱਪੜੇ ਪਾ ਰਹੇ ਨੇ।
ਗਾਇਜ਼, ਮੇਰੇ ਕੋ ਟੀ-ਸ਼ਰਟ ਨਹੀਂ ਪੈ ਰਹੀ ਸੀ। ਇਹਨੂੰ ਕਹਿੰਦੇ ਕੰਮ 'ਚ ਕੜਾਮ ਪੈਣਾ।
ਹਾਂ, ਨਵਾਂ ਹੀ ਜੱਬ ਛਿੜ ਗਿਆ।
ਅਸੀਂ ਲੱਗੀਆਂ ਕਿ ਚੱਲ ਸਫਾਈ ਕਰ ਲੈਂਦੀਆਂ ਵਾ, ਤੇ ਸਫਾਈ ਚੰਗੇ ਭਲੇ ਅਸੀਂ ਪੋਚੇ ਪੂਚੇ ਲਾਏ, ਸੱਚੀ ਪਤਾ ਨਹੀਂ
ਪਤਾ ਨਹੀਂ ਰੱਬ ਵੀ ਵੈਰੀ ਏ। ਮੇਰੀਆਂ ਲੱਤਾਂ ਇੰਨੀਆਂ ਦੁਖਣ ਡੀਆਂ, ਮੈਂ ਕਿਹਾ ਚੱਲ ਮਾੜਾ ਮੋਟਾ ਜਿਹਾ ਕਰ ਲੈਂਦੇ।
ਬਸ ਹੋ ਗਈ ਮਿੰਟ 'ਚ। ਸਾਡੇ ਨਾ ਪਤਾ ਕੀ ਹੋਇਆ, ਭਾਜੀ ਨੇ ਨਾ ਉਧਰ ਮੰਮੀ ਵਾਲੇ ਕਮਰੇ 'ਚ ਨਾ ਏਸੀ ਦੀ ਉਹ ਪਾਈਪ ਜੀ ਉੱਤੋਂ ਪਵਾਈ ਵੀ ਹੁਣ ਉਧਰ ਕੰਧ ਹੋ ਜਾਣੀ ਦੀਦੀ ਹੋਰਾਂ ਕਰਕੇ, ਤੇ ਉੱਤੋਂ ਪਵਾ ਲਈ ਤੇ ਉਹ ਕਿਤੇ ਮਸਾਲਾ ਉੱਤੇ ਲਾਣਾ ਭੁੱਲ ਗਏ, ਤੇ ਸੀਮੈਂਟ ਕਰਨਾ ਭੁੱਲ ਗਏ, ਤੇ ਉਹ ਦਰਵਾਜ਼ਾ ਬੰਦ ਸੀ।
ਗਗਨ ਪੱਖਾ ਚਲਾਈ।
ਤੇ ਅੱਜ ਮੌਸਮ ਹੋ ਗਿਆ ਖਰਾਬ। ਮੈਂ ਅੱਜ ਦੀਦੀ ਨੂੰ ਕਰੀ ਜਾ, ਮੈਂ ਕਿਹਾ ਦੀਦੀ ਇੰਨਾ ਮੀਂਹ ਨਹੀਂ ਆਉਣਾ ਹੈਗਾ, ਕੋਈ ਗੱਲ ਨਹੀਂ। ਮੈਂ ਕਿਹਾ ਤੇ ਇਹ ਦਰਵਾਜ਼ਾ ਬੰਦ ਤੇ ਅੰਦਰੋਂ ਆਵਾਜ਼ ਜੀ ਆਈ ਜੇ, ਦੀਦੀ ਕਹਿੰਦੀ ਅੰਦਰੋਂ ਪਤਾ ਨਹੀਂ ਆਵਾਜ਼ ਕਾਹਦੀ ਆਉਂਦੀ, ਤੇ ਵੇਖਿਆ ਤੇ ਕਮਰਾ ਸਾਰਾ ਪਾਣੀ ਨਾਲ ਡਕਾ ਡੱਕ ਭਰਿਆ ਹੋਇਆ, ਉੱਤੋਂ ਸਾਰਾ, ਉੱਤੋਂ ਪਰਨਾਲਾ ਬੰਦ ਹੋ ਗਿਆ, ਪਾਣੀ ਸਾਰਾ ਅੰਦਰ ਆ ਗਿਆ।
ਹਜੇ ਤੂੰ ਕਹਿੰਦੀ ਮਸ਼ੀਨ ਨਾ ਕਰ।
ਓ ਹੋ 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 ਹੋ, ਪਸੀਨੋ ਪਸੀਨੀ ਹੋ ਗਏ ਅੰਦਰੋਂ ਪਾਣੀ ਕੱਢ ਕੇ ਸਾਰਾ। ਵਿਚਾਰੇ ਮੀਂਹ ਵਰਦੇ ਚ ਮੈਂ ਮਿਸਤਰੀ ਵੀਰੇ ਨੂੰ ਕਿਹਾ, ਮੈਂ ਕਿਹਾ ਵੀਰੇ ਭੱਜ ਕੇ ਉੱਤੇ ਜਾਓ, ਮੈਂ ਕਿਹਾ ਤੁਸੀਂ ਸੀਮਟ ਲਾ ਕੇ ਆਓ, ਸਾਡਾ ਤਾਂ ਮੈਂ ਕਿਹਾ ਘਰ ਪਾਣੀ, ਇੰਨਾ ਸ਼ੁਕਰ ਸਾਡਾ ਲੱਖਾਂ ਦਾ ਨੁਕਸਾਨ ਹੋ ਜਾਣਾ ਸੀ ਜੇ ਬੁਟੀਕ 'ਚ ਪਾਣੀ ਤੁਰ ਜਾਂਦਾ ਸਾਡੇ ਤਾਂ, ਸਾਰੇ ਦਾ ਸਾਰਾ ਸਾਡਾ ਕੱਪੜਾ ਖਰਾਬ ਹੋ ਜਾਣਾ। ਹੈਂ,
ਟਾਈਲਾਂ ਦੀ ਢਲਾਣ ਹੈ ਨਹੀਂ ਨਾ ਕੋਈ।
ਉਹ ਟਾਇਲਾਂ ਦੀ ਢਲਾਣ ਜਿਹੜੀ ਇੱਧਰ ਦੀ ਹੋਈ ਸੀਗੀ, ਇੱਧਰਲੇ ਪਾਸੇ ਆਉਂਦਾ ਪਿਆ ਸੀ ਪਾਣੀ, ਤੇ ਜੇ ਦੀਦੀ ਟਾਈਮ ਤੇ ਨਾ ਵੇਂਦੀ ਤੇ ਸੱਚੀ ਸਾਡਾ ਲੱਖਾਂ ਦਾ ਨੁਕਸਾਨ ਹੋਣਾ ਸੀ। ਸਾਰੇ ਸਾਡੇ ਜਿਹੜੇ ਕੱਪੜੇ ਸੀ ਨਾ,
ਪਾਣੀ ਬੂਹੇ ਅੱਗੇ, ਜਦੋਂ ਮੈਂ ਬੂਹਾ ਖੋਲਿਆ ਬੂਹੇ ਅੱਗੇ ਪਾਣੀ ਸੀ।
ਹਾਂ ਜਮਾ ਐਨ ਬੂਹੇ ਅੱਗੇ ਪਾਣੀ ਸੀਗਾ, ਮਤਲਬ ਟਾਈਮ ਤੇ ਹੀ ਬਸ ਉਹ ਕਹਿੰਦੇ ਵੀ ਰੱਬ ਨੇ ਰੱਖਣਾ ਸੀਗਾ, ਬਚਾਉਣਾ ਸੀਗਾ ਸਾਡਾ ਨੁਕਸਾਨ ਹੋਣ ਤੋਂ। ਤੇ ਇੰਨਾ ਸ਼ੁਕਰ ਅੰਦਰੋਂ ਗੱਦਾ ਗੁੱਦਾ ਵੀ ਬਚ ਗਿਆ। ਪਹਿਲਾਂ ਤਾਂ ਮੈਨੂੰ ਲੱਗਿਆ, ਮੈਂ ਕਿਹਾ ਮੰਮੀ ਵਾਲਾ ਗੱਦਾ ਵੀ ਗਿਆ, ਮੈਂ ਕਿਹਾ ਸਾਰਾ ਗਿੱਲਾ ਹੋ ਗਿਆ, ਪਰ ਬਚਾਅ ਰਹਿ ਗਿਆ। ਤੇ ਸਾਡਾ ਇੰਨਾ ਸ਼ੁਕਰ ਕੱਪੜਿਆਂ ਦਾ ਬਚਾਅ ਰਹਿ ਗਿਆ, ਜੇ ਕੱਪੜਿਆਂ ਥੱਲੇ ਪਾਣੀ ਵੜ ਜਾਂਦਾ ਨਾ ਫੇਰ ਕੰਮ ਔਖਾ ਹੋ ਜਾਣਾ ਸੀ। ਇੱਧਰ ਮੈਂ ਜੇ ਦੀਦੀ ਨੂੰ ਕਹਿੰਦੀ ਇੱਕ ਵਾਰੀ ਲਾ ਪੋਚਾ, ਦੋ ਤਿੰਨ ਵਾਰੀ ਲੱਗ ਗਿਆ।
ਭੈਣਾਂ ਨੂੰ ਕਹਿਣਾ ਸੀ ਧੋ ਧੋ ਕੇ ਸਵਾ ਦੇ ਸਾਨੂੰ।
ਹਾਂ ਸਹੀ ਗੱਲ ਹੈ, ਭੈਣਾਂ ਨੇ ਕਹਿਣਾ ਸੀ ਸਾਨੂੰ ਸੂਟ, ਕੋਈ ਗੱਲ ਨਹੀਂ ਸਾਨੂੰ ਧੋ ਧੋ ਕੇ ਸਵਾ ਦਿਓ, ਕੋਈ ਚੱਕਰ ਹੀ ਨਹੀਂ ਹੈਗਾ। ਫਿਰ ਸਾਰੀਆਂ ਭੈਣਾਂ ਨੂੰ ਬੁਲਾਉਣਾ ਸੀ ਕਿ ਆ ਜਾਓ, ਨਾਲ ਧੋਈਏ ਤੇ ਨਾਲੇ ਜਿੰਨੇ ਜ਼ਿਆਦਾ ਕੱਪੜੇ ਧੋਤੇ ਉਹਨੂੰ ਸੂਟ ਵੀ ਮਿਲੇਗਾ।
ਸਾਡੀਆਂ ਭੈਣਾਂ। ਹਾਂ।
ਇੱਧਰੋਂ ਵੀ ਕੱਢ ਲਿਆ ਪੋਚਾ।
ਨਹੀਂ, ਹਾਏ ਆ ਵੀ ਪਾਣੀ ਦਾ ਭਰ ਗਿਆ, ਮਰ ਜੋ ਉਹਦੇ
ਨਹੀਂ ਨਹੀਂ, ਇੱਧਰ ਤੇ ਫੰਡ ਆਈ ਬਾਰੀ ਚੋਂ।
ਉਹ ਦੇਖ,
ਨਹੀਂ, ਇੱਧਰ ਤੇ ਬਾਰੀ ਚੋਂ ਆਈ ਫੰਡ, ਇੱਧਰ ਨਹੀਂ ਹੈਗਾ ਕੁਛ ਵੀ। ਇੱਧਰ ਸੋਨੂ ਨੇ ਮੈਨੂੰ ਡਰਾਤਾ, ਕਹਿੰਦੀ ਆ ਵੀ ਪਾਣੀ ਦਾ ਭਰ ਗਿਆ ਅਮਨ ਵਾਲਾ ਕਮਰਾ ਵੀ। ਸੋਨੂ ਠੰਡਾ ਹੋਇਆ ਪਿਆ ਹੀ ਨਹੀਂ ਕਮਰਾ।
ਆਹ ਬਾਰੀ ਵੀ ਖੁੱਲੀ ਏ।
ਹਾਂ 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 ਹਾਂ, ਠੰਡੀ ਠੰਡੀ ਹਵਾ ਆਉਣ ਡਈ ਏ। ਪਤਾ ਕੀ, ਜਿਹੜੀਆਂ ਏਸੀ ਦੀਆਂ ਤਾਰਾਂ ਉਧਰਲੇ ਪਾਸੇ ਪਰਨਾਲੇ ਨਾ ਜਿਹੜੇ ਦੀਦੀ ਹੋਰਾਂ ਵਾਲੇ ਪਾਸੇ, ਤੇ ਹਾਂ, ਸਾਡੀ ਜਿਹੜੀ ਜੌਬ ਹੈਗੀ ਇੱਥੋਂ ਤੱਕ ਹੀ ਸੀਗੀ, ਬਸ ਸਾਡੀ ਡਿਊਟੀ ਖਤਮ।
ਹੁਣ ਆਪਾਂ ਰਾਤ ਨੂੰ ਕੁਛ ਨਹੀਂ
ਪਰ ਮੈਨੂੰ ਹੁਣ ਸੋਚ ਪਈ ਵੀ ਮੈਂ ਖਾਣਾ ਕੀ ਹੈ ਰਾਤੀ 7 ਵਜੇ।
ਸਬਜ਼ੀ ਉਹੀ ਖਾਈ।
ਉਹਨੇ ਅਜੇ ਕਦੋਂ ਆਉਣਾ ਕੀ ਪਤਾ।
ਨਹੀਂ, ਉਹ ਗਈ ਅੱਜ 12-1 ਵਜੇ ਦੀ।
ਰੋਟੀ ਕਦੋਂ ਬਣਾਣੀ, ਕਦੋਂ ਨਹੀਂ ਬਣਾਣੀ, ਰੱਬ ਜਾਣਦਾ। ਜੇ ਤੁਹਾਡੀ ਲੇਟ ਹੋ ਗਈ, ਫਿਰ ਆਪਾਂ ਵਰਗੇ ਤਾਂ ਮੂੰਗੀ ਮਸਰੀ ਦੀ ਦਾਲ ਨੂੰ ਸੀਟੀ ਲਵਾ ਕੇ, ਖਾ ਕੇ ਤੇ ਟਾਈਮ ਦੇ ਨਾਲ ਵਿਹਲੇ, ਕਿਉਂਕਿ ਕੱਲ ਜਾਣਾ ਸਕੂਲ। ਕੱਲ ਮੈਂ 6 ਵਜੇ ਆਉਣਾ ਸਕੂਲ ਤੋਂ, 6 ਦੇ ਵੀ ਭਾਵੇਂ 6:30 ਹੀ ਹੋ ਜਾਣ। ਪਰਸੋਂ ਵੀ ਸੈਮੀਨਾਰ ਹੈ ਸਾਡੇ, ਬਸ ਸਵੇਰੇ 8 ਵਜੇ ਜਾਣਾ, 6 ਵਜੇ ਆਉਣਾ।
ਸਕੂਲ ਚ ਉਹਨਾਂ ਫਤਿਹ ਵੀ ਉੱਤੇ ਆ।
ਐ ਹੋਇਆ ਪਿਆ ਵੀ ਬਹਿ ਕੇ ਥੱਕ ਜਾਣਾ ਆ। ਤੇ ਫਤਿਹ ਹੁਣੀ ਬਾਹਰ ਮੀਂਹ ਦਾ ਆਨੰਦ ਲੈਂਦੇ ਨੇ। ਫਤਿਹ, ਉੱਪਰ ਤਾਂ ਮਿਸਤਰੀ ਫਿਰਦੇ ਨੇ। ਲਓ ਜੀ, 4 ਵਜੇ ਦੇ ਲੱਗੇ, ਸਾਨੂੰ 5:30 ਵੱਜ ਗਏ। ਕੰਮ ਸਾਡਾ ਅੱਧੇ ਘੰਟੇ ਦਾ ਹੀ, ਜਿਹੜੇ ਕੰਮ ਨੂੰ ਸਾਨੂੰ 1.5 ਘੰਟਾ ਲੱਗ ਗਿਆ। ਤੇ ਹੁਣ ਸੋਨੂੰ ਅਮਨ ਨੂੰ ਕਹੀਂ ਆ ਕੇ ਰੋਟੀ ਸਬਜ਼ੀ ਬਣਾ ਲੈ, ਹੁਣ ਨਾ ਸਾਨੂੰ ਕੋਈ ਕੰਮ ਕਹੀਂ।
ਅਮਨ ਨੂੰ ਆਪ ਹੀ ਸ਼ਰਮ ਚਾਹੀਦੀ।
ਅਮਨ ਨੂੰ ਕਿਹਾ ਹੁਣ ਨਾ ਸਾਨੂੰ ਕੰਮ ਕਹੀਂ, ਹੁਣ ਨਹੀਂ ਅਸੀਂ ਕਰਦੇ। ਜਿੰਨੀ ਸਾਡੀ 5 ਮਿੰਟਾਂ ਦੇ ਦਿਲ ਮੀਂਹ ਨੇ ਸਾਰਾ ਉਹ ਕਰਕੇ ਰੱਖ ਛੱਡਿਆ ਹੈ। ਚੰਗੇ ਭਲੇ ਬੈਠੇ ਸੀ, ਆਹ ਕਰ ਲੈਂਦੇ ਅੱਜ। ਸੋਨੂੰ ਕਹਿੰਦੀ, "ਗਗਨ, ਮਸ਼ੀਨ ਲਾ ਲਈਏ?" ਮੈਂ ਲਾ ਲਿਆ ਮਸ਼ੀਨ।
ਲਾ ਇੱਥੇ ਸਾਰੇ ਚ ਉਧਰ।
ਹੈਂ? ਮੈਂ ਲਾ ਲਿਆ ਮਸ਼ੀਨ। ਆਏ ਫਿਰ ਅਸੀਂ ਨਾ ਇੱਥੇ ਪੋਚਾ ਲਾ ਕੇ ਸਾਰੇ ਆਹ ਮੈਟ ਕੱਲ ਧੋਤੇ ਸੀ ਤੇ ਹੁਣ ਅਸੀਂ ਸਾਰੇ ਇੱਥੇ ਲਾਈਨ ਲਾ ਕੇ ਮੈਟ ਰੱਖ ਦਿੱਤੇ। ਇੱਧਰ ਅਸੀਂ ਰੱਖਤਾ ਵਾ ਵੱਡਾ, ਕਿਉਂਕਿ ਜਿੰਨੇ ਵੀ ਬਾਹਰੋਂ ਆਉਂਦੇ ਨੇ ਨਾ, ਸਾਰੇ ਰੇਤਾਂ ਵਾਲੇ ਪੈਰ ਚੱਪਲਾਂ ਲੈ ਕੇ ਆਈ ਆ ਜਾਂਦੇ ਨੇ ਅੰਦਰ, ਤੇ ਅੰਦਰ ਰੇਤ ਹੀ ਰੇਤ, ਤੇ ਜੀ ਨਹੀਂ ਕਰਦਾ ਹੈਗਾ ਸੱਚੀ, ਕਰੀਚ ਜੀ ਆਈ ਜਾਂਦੀ ਹੈ। ਤੇ ਹੁਣ ਅਸੀਂ ਇੱਥੇ ਮੈਟ ਰੱਖੇ ਨੇ, ਜਿਹੜਾ ਵੀ ਅੰਦਰ ਆਵੇ ਉਹਨੂੰ ਆ ਮੈਟ ਵੇਖ ਕੇ ਹੀ ਸ਼ਰਮ ਆ ਜਾਵੇ ਵੀ ਮੈਂ ਚੱਪਲ ਲਾ ਕੇ ਜਾਣਾ ਅੰਦਰ। ਲੋ ਜੀ, ਆਪਣੀਆਂ ਜਿਹੜੀਆਂ ਡਿਊਟੀਆਂ ਹੈਗੀਆਂ ਨੇ ਖਤਮ ਹੋ ਗਈਆਂ। ਕੀ ਹੋ ਗਿਆ? ਫਤਿਹ ਤਾਂ ਲੜਨ ਲੱਗਿਆ ਹੋਇਆ ਅੱਜ। ਫਤਿਹ ਨੂੰ ਬਹੁਤ ਗੁੱਸਾ ਆ ਰਿਹਾ ਕਿਉਂਕਿ ਫਤਿਹ ਨੇ ਖੇਲਣ ਜਾਣਾ ਸੀਗਾ। ਹੈ ਫਤਿਹ? ਹਨਾ? ਸਾਡੀਆਂ ਜਿਹੜੀਆਂ ਤਾਰਾਂ ਸੀਗੀਆਂ ਉੱਪਰ, ਉਹ ਵੀ ਪਤਾ ਨਹੀਂ ਕਿਉਂ ਸਪਾਰਕ ਜੀਆਂ ਕਰੀ ਜਾ ਰਹੀਆਂ ਨੇ। ਡਰਦਿਆਂ ਨੇ ਏਸੀ ਵੀ ਬੰਦ ਕਰਤੇ ਨੇ ਉਹ। ਪਰ ਜੋ ਵੀ ਹੈ, ਮੌਸਮ ਠੰਡਾ ਹੋ ਗਿਆ। ਆਪਾਂ ਥੋੜੀਆਂ ਖਿੜਕੀਆਂ ਖੁੜਕੀਆਂ ਖੋਲ ਦਿੰਨੇ ਆ ਤਾਂ ਕਿ ਜਿਹੜੀ ਹਵਾ ਥੋੜੀ ਜੀ ਫਰੈਸ਼ ਫਰੈਸ਼ ਜਿਹੀ ਹੋ ਜਾਏ, ਪਰ ਬਾਹਰੋਂ ਮੱਛਰ ਬਹੁਤ ਆਉਣਾ, ਗੁੱਤੀ ਗੁੱਤੀ ਜੀ ਹੋਰ ਹੀ ਤਰ੍ਹਾਂ ਦਾ ਹੋਇਆ ਪਿਆ। ਤੇ ਅਮਨ ਦਾ ਫੋਨ ਆ ਗਿਆ, ਉਹ ਆਉਣ ਵਾਲੀ ਹੈ। ਤੇ ਗਾਇਜ਼, ਮੈਨੂੰ ਦੱਸਿਓ ਜੇ ਕਿਸੇ ਨੂੰ ਪੁਰਤਗਾਲ ਬਾਰੇ ਨੌਲੇਜ ਆ ਤਾਂ ਉੱਥੋਂ ਦੇ ਜਿਹੜੇ ਰੂਲਸ ਹੈਗੇ ਨੇ ਉਹ ਮਤਲਬ ਚੇਂਜ ਨਹੀਂ ਹੋਏ, ਬਟ ਜਿਹੜਾ ਨੈਸ਼ਨੈਲਿਟੀ ਲਾਅ ਹੈ ਉਹ ਤਾਂ ਕਨਫਰਮਡ ਕਹਿ ਹੀ ਰਹੇ ਨੇ ਕਿ ਜਿੱਦਾਂ ਪਹਿਲਾਂ 5 ਸਾਲ ਬਾਅਦ ਆਪਾਂ ਪਾਸਪੋਰਟ ਉੱਥੋਂ ਦਾ ਅਪਲਾਈ ਕਰ ਦਿੰਦੇ ਸੀਗੇ, ਤੇ ਹੁਣ ਉਹ 10 ਸਾਲਾਂ ਬਾਅਦ ਹੋਇਆ ਕਰੂਗਾ। ਤੇ ਹਾਂਜੀ, ਤੇ ਬਾਕੀ ਜਿਹੜੀ ਫੈਮਿਲੀ ਦਾ ਸੀਗਾ, ਫੈਮਿਲੀ ਨੂੰ ਬੁਲਾਉਂਦੇ ਵੀ ਜਿੱਦਾਂ ਕਾਰਡ ਮਿਲ ਗਿਆ ਨਾਲ ਦੀ ਨਾਲ ਬੁਲਾ ਲਓ। ਹੁਣ ਕਹਿੰਦੇ ਕਿ 2 ਸਾਲ ਕਾਰਡ ਮਿਲ ਗਿਆ, ਕਾਰਡ ਮਿਲਣ ਤੋਂ ਵੀ 2 ਸਾਲ ਬਾਅਦ ਫੈਮਿਲੀ ਨੂੰ ਬੁਲਾ ਸਕਦੇ ਆ। ਸੋ ਰੱਬ ਦੇ ਆਸਰੇ ਹੀ ਹੈ, ਕੰਮ ਠੰਡਾ ਹੀ ਲੱਗਦਾ। ਪਤਾ ਨਹੀਂ ਉਹ ਵਾਹਿਗੁਰੂ ਹੁਣ ਸਾਡੀ ਜਿਹੜੀ 3 ਸਾਲਾਂ ਦੀ ਮਿਹਨਤ ਹੈ ਉਹਦਾ ਕੋਈ ਸਾਨੂੰ ਫਲ ਦੇਵੇਗਾ। ਵੈਸੇ ਤਾਂ ਪਰਮਾਤਮਾ ਦੇ ਘਰੇ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਹੈਗਾ ਕਿ ਜਿਹਨੂੰ ਉਹ ਵਾਹਿਗੁਰੂ ਹਨਾ ਉਹਨੂੰ ਮਤਲਬ ਨਾ ਦਵੇ। ਹੁਣ ਪਤਾ ਨਹੀਂ, ਬੜੀ ਟੈਨਸ਼ਨ ਜੀ ਹੋ ਰਹੀ ਹੈ ਕੱਲ ਦੀ ਇਹ ਨਿਊਜ਼ ਸੁਣ ਕੇ।
ਤੇ ਸਮਝ ਨਹੀਂ ਆ ਰਹੀ। ਬਸ ਮੈਨੂੰ ਇਹ ਹੋ ਰਿਹਾ ਵੀ ਕਿਤੇ ਉੱਥੋਂ ਸਾਨੂੰ ਡਿਸੀਜ਼ਨ ਨਾ ਚੇਂਜ ਕਰਨਾ ਪਵੇ ਕਿ ਅਸੀਂ, ਕਿਉਂਕਿ ਅਗਰ ਲੇਟ ਹੋ ਗਿਆ ਤਾਂ ਨਾਰਮਲੀ ਕਿ ਅਸੀਂ ਉੱਥੇ ਜਾ ਨਹੀਂ ਸਕਦੇ। ਤੇ ਬਲਵਿੰਦਰ ਇਹੀ ਵੱਧ ਤੋਂ ਵੱਧ ਆ ਜਾਣਗੇ, ਮਿਲ ਕੇ ਵਾਪਸ ਚਲੇ ਜਾਣਗੇ, ਬਟ ਉਹ ਪ੍ਰੋਸੈਸ ਬਹੁਤ ਜ਼ਿਆਦਾ ਲੰਬਾ ਪੈ ਜਾਣਾ। ਸੋ ਫੀਲ ਇਹ ਹੋ ਰਿਹਾ ਕਿ ਇੰਨੇ ਸਾਲਾਂ ਦੀ ਜਿਹੜੀ ਮਿਹਨਤ ਸੀਗੀ ਉਹ ਵੀ ਮਤਲਬ ਜਾਇਆ ਨਾ ਜਾਵੇ। ਵੈਸੇ ਵਾਹਿਗੁਰੂ ਮਿਹਨਤ ਦਾ ਫਲ ਦਿੰਦੇ ਤਾਂ ਜ਼ਰੂਰ ਨੇ, ਪਰਮਾਤਮਾ ਤੇ ਮੈਨੂੰ ਪੂਰਾ ਭਰੋਸਾ ਹੈ ਕਿ ਜੋ ਵੀ ਕਰਨਗੇ ਸਹੀ ਕਰਨਗੇ ਉਹ। ਤੇ ਬਸ ਵਾਹਿਗੁਰੂ ਤੇ ਹੀ ਹੁਣ ਛੱਡਿਆ ਹੋਇਆ ਮੈਂ ਤਾਂ, ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਹੀ ਕਰਨਾ ਜੋ ਵੀ ਕਰਨਾ। ਹੁਣ ਸਾਡੇ ਹੱਥ ਵੱਸ ਕੁਛ ਵੀ ਨਹੀਂ ਹੈਗਾ। ਤੇ ਚਲੋ ਜੀ, ਬਸ ਇਹੀ ਸੀ। ਬਾਕੀ ਜੇ ਤੁਹਾਨੂੰ ਕਿਸੇ ਨੂੰ ਕਨਫਰਮਡ ਹੈ ਤਾਂ ਮੈਨੂੰ ਜ਼ਰੂਰ ਦੱਸਿਓ। ਤੇ ਅੱਜ ਦਾ ਵਲੌਗ ਵੀ ਮੈਂ ਇੱਥੇ ਹੀ ਕਰਦੀ ਹਾਂ ਐਂਡ, ਕਿ ਹੁਣ ਜਿਹੜੇ ਬਾਕੀ ਦੇ ਆਪਣੇ ਕੰਮ ਕਾਰ ਹੈਗੇ ਨੇ ਉਹ ਕਰੀਏ। ਤੇ ਦੀਦੀ ਇੱਧਰ ਲੱਗੀ ਹੋਈ ਆ, ਓਹੋ ਦੀਦੀ ਸਪਾਈਡਰਮੈਨ ਬਣੀ ਹੋਈ।
ਸਪਾਈਡਰਮੈਨ ਥੋੜਾ ਬਣਨਾ, ਸਪਾਈਡਰਮੈਨ ਤਾਂ ਮੈਨੂੰ ਬਣਾ
ਵੀਰੇ ਹੋਰਾਂ ਨੂੰ ਕਹਿਣਾ ਸੀ ਕੁਰਸੀ ਰੱਖ ਕੇ ਪਾ ਦਿੰਦੇ।
ਆ ਦੇਖ ਤਰੀਕਾ।
ਆ ਸਾਡਾ ਵਾਈਪਰ, ਮੈਂ ਕਹਿੰਦੀ ਇੰਨਾ ਵਧੀਆ, ਇਹਦੇ ਨਾਲ ਦੇ ਵਾਈਪਰ ਲਿਆਓ। ਦੀਦੀ ਜੇ ਡਿੱਗ ਗਿਆ ਨਾ, ਲੈ ਇਹ ਵਾਈਪਰ ਪੋਚੇ ਮਾਰਨ ਲਈ, ਪੈਪਾਂ ਲਾਉਣ ਨੂੰ ਥੋੜੀ ਹੈ। ਦੀਦੀ ਰੱਖ ਦੇ ਅਜੇ, ਵੈਸੇ ਵੀ ਇਹਦਾ ਕੋਈ ਫਾਇਦਾ ਨਹੀਂ, ਇੱਕ ਸਾਈਡ ਤੇ ਖੜਾ ਕਰ ਦੋ, ਇਹ ਤਾਂ ਤਿਲਕ ਜਾਣਾ ਫੇਰ, ਉਹੀ ਆਪਣਾ ਸਿਰ ਉਹ ਕਰਵਾਓਗੇ।
ਆ ਨਾ ਇੱਥੇ ਥੱਲੇ ਰੁਲੀ ਜਾਂਦੇ ਆ, ਥੱਲੇ ਰੁਲੀ ਜਾਂਦੇ ਆ। ਹੋਰ ਕੋਈ ਚੀਜ਼ ਹੈ ਨਹੀਂ।
ਹੋਰ ਨਹੀਂ ਸੋਨੂੰ, ਲੈ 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 ਸੋਨੂੰ ਟਾਸਕ ਹੀ ਆ। 1 ਉੱਪਰ ਤੱਕ ਜਾਣ ਤੱਕ ਉਧਰੋਂ ਪੈਪ ਡਿੱਗ ਜਾਣੀ, ਦੇਖੀ।
ਲੈ
ਇਹ ਕਰੋ ਕਰੋ ਹੈਂ ਤੇ ਉਧਰੋਂ ਲੈ ਕੱਚੇ, ਚੱਲ ਹੁਣ ਮੇਰਾ ਸਿਰ ਪਾੜੀ।
ਆ ਲੈ, ਹੋ ਗਿਆ ਨਾ। ਇਹ ਮੇਰੇ ਨੀ ਕੰਮ ਕਦੇ ਕੱਚੇ ਹੁੰਦੇ।
ਵੇ ਇਹ ਬਸ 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 ਬਸ, ਇਹ ਆ ਗਿਆ ਆ ਗਿਆ ਆ ਗਿਆ ਆ ਗਿਆ। ਛੇਤੀ ਕਰ ਛੇਤੀ ਦੀ। ਇਹ ਹੈ ਕੋਠੇ ਤੇ ਤਾਰਾਂ ਸਪਾਰਕ ਹੁੰਦੀਆਂ, ਤੇਰੀ ਕੀ ਸਾਜ਼ਿਸ਼, ਮੈਂ ਮਰ ਜਾ।
ਉੱਤੇ ਜਾ, ਕੋਠੇ ਤੇ, ਕੋਠੇ ਜਾ। ਉਹ ਨਹੀਂ ਮਰਦੀ, ਤੂੰ ਜਾ ਜਾ।
ਹਾਂ ਮੈਂ ਨਹੀਂ, ਉਹ ਵੀਰੇ ਨੂੰ ਕਹਿ।
ਉਹ ਲੈ, ਉਹ ਵਿਚਾਰੇ ਨੂੰ ਉਹਦੇ
ਅੱਛਾ ਵੀਰੇ ਹੋਰੀ ਅੰਦਰ ਗਾਂਡਾ ਤੋਂ ਆਪਾਂ ਕਰਨ ਲੱਗੇ ਨੇ।
ਇਹ ਹੁਣ ਇਹਨਾਂ ਵਿਚਾਰੇ ਨੂੰ ਅਕਲ ਆ ਗਈ ਕਿ ਉਹਨਾਂ ਦਾ ਨੁਕਸਾਨ।
ਹੋਰ ਕੀ ਵੀਰੇ, ਦੇਖ ਲਓ ਤੁਹਾਡਾ ਕਿੰਨਾ ਨੁਕਸਾਨ ਹੋ ਗਿਆ ਜੇ, ਇੱਕ ਸਿਰਫ ਤੁਹਾਡੇ ਕਰਕੇ। ਇਹਨਾਂ ਦਾ ਨਾਂ ਲਾ ਦੇ ਸੋਨੂੰ। ਉਰੇ ਕਿਹੜੀਆਂ ਟੈਲਾਂ ਲਾਣੀਆਂ ਨੇ, ਆਹ ਵਾਲੀਆਂ ਕਿ ਵਾਈਟ?
ਚੱਲ ਹੈਗੀਆਂ ਨੇ ਨਾ।
ਮੇਰੀ ਸਲਾਹ ਜੇ ਉਹ ਪਈਆਂ ਟੈਲਾਂ ਉਹੀ ਲਾ ਦਿਓ ਬਸ ਫਿਰ।